ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਹੋਰਾਂ ਦੀ ਗੱਲ ਕਰੀਏ ਮਿੰਟੂ ਜੀ, ਜਦੋਂ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਾਇਆ ਤੇ ਕਾਫੀ ਪਾਸਿਓਂ ਵਿਵਾਦ ਵੀ ਸ਼ੁਰੂ ਹੋਇਆ, ਗੱਲਾਂ ਬਾਤਾਂ ਕਾਫੀ ਸਾਰੀਆਂ ਆਈਆਂ, ਉਹ ਹੁਣ ਵੀ ਅਜੇ ਤੱਕ ਵੀ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ। ਵੈਸੇ ਹੁਣ ਕਹਿ ਰਹੇ ਨੇ ਕਿ ਪੱਚੀ ਨੂੰ ਉਹਨਾਂ ਨੂੰ ਸਨਮਾਨ ਦੇਣਾ ਹੈ, ਕੁਝ ਲੋਕਾਂ ਨੇ ਮੰਨ ਲੈਣਾ ਕਿ ਉਹਨਾਂ ਨੂੰ ਹੀ ਜਥੇਦਾਰ ਲਾ ਦਈਏ। ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ ਜ਼ਰੂਰ।
ਦੇਖੋ, ਸਨਮਾਨ ਨਹੀਂ, ਅਸਲ ਦੇ ਵਿੱਚ ਪੱਚੀ ਨੂੰ ਦਸਤਾਰਬੰਦੀ ਸਮਾਗਮ ਹੈ Takht Sri Kesgarh, Sri Anandpur Sahib, ਜ਼ਿਲ੍ਹਾ ਰੋਪੜ, ਠੀਕ ਹੈ ਨਾ ਜੀ।
ਜੀ। ਹੂੰ।
ਤਾਂ ਮਤਲਬ ਇਹ ਜਿਹੜਾ ਸਮਾਗਮ ਹੈ ਇਹ ਠੀਕ ਉਸ ਵੇਲੇ ਰੱਖਿਆ ਗਿਆ ਹੈ ਜਦੋਂ SGPC ਦਾ ਜਨਰਲ ਇਜਲਾਸ ਜਿਹੜਾ ਉਹ ਬਿਲਕੁਲ ਨੇੜੇ ਆ।
ਹੂੰ।
ਤੁਹਾਡੀ ਜਾਣਕਾਰੀ ਇਹ ਤਾਂ ਦੱਸ ਦੇਵਾਂ ਕਿ SGPC ਦਾ ਜਨਰਲ ਇਜਲਾਸ ਜਿਹੜਾ ਹੁੰਦਾ ਨਵੰਬਰ ਦੇ ਮਹੀਨੇ 'ਚ ਹੁੰਦਾ। ਨਵੰਬਰ 'ਚ ਕਾਫੀ ਕੁਝ ਹੋਏਗਾ,
ਜੀ।
ਖਾਸ ਤੌਰ ਤੇ ਸ਼ੁਰੂਆਤੀ ਦੋ ਹਫ਼ਤਿਆਂ 'ਚ ਪੰਜਾਬ ਡੇ ਆਉਣਾ ਹੈ, ਫਿਰ ਇਸ ਤੋਂ ਇਲਾਵਾ ਤਰਨ ਤਾਰਨ ਚੋਣ ਪਹਿਲੇ ਦੋ ਹਫ਼ਤਿਆਂ 'ਚ ਉਹਨੇ ਹੋਣਾ ਹੈ।
ਹੂੰ। ਜੀ।
ਉਧਰੋਂ ਸ਼ਾਇਦ ਇਹਨਾਂ ਦਾ ਜਨਰਲ ਇਜਲਾਸ ਵੀ ਇਹਨਾਂ ਦਿਨਾਂ 'ਚ ਆ ਸਕਦਾ ਹੈ।
ਹੂੰ।
ਉਹ ਤੋਂ ਪਹਿਲਾਂ ਦਸਤਾਰਬੰਦੀ ਸਮਾਗਮ ਰੱਖਣ ਦਾ ਮਤਲਬ ਇਹ ਆ ਕਿ ਪਹਿਲੀ ਦਸਤਾਰਬੰਦੀ ਜਿਹੜੀ ਹੋਈ ਸੀਗੀ, ਜਿਸ ਨੂੰ ਮਾਨਤਾ ਹੀ ਨਹੀਂ ਦਿੱਤੀ ਬਹੁਤ ਸਾਰੀਆਂ ਜਥੇਬੰਦੀਆਂ ਨੇ, ਉਸ ਉਪਰੰਤ ਜੇਕਰ ਇਹਨਾਂ ਨੇ ਸਮਾਗਮ ਰੱਖਿਆ ਤਾਂ ਇਹਦਾ ਮਤਲਬ ਕੀ ਹੈ ਕਿ ਗੜਗੱਜ ਸਾਹਿਬ ਤਖਤ ਸ੍ਰੀ ਕੇਸਗੜ੍ਹ ਦੇ ਹੈਗੇ ਨੇ ਪੱਕੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੇ ਉਹ ਕਾਰਜਕਾਰੀ ਜਥੇਦਾਰ।
ਜੀ। ਕਾਰਜਕਾਰੀ ਜੀ।
ਵੀ ਕੀ ਜਨਰਲ ਇਜਲਾਸ ਤੋਂ ਪਹਿਲਾਂ ਉਹਨਾਂ ਨੂੰ ਉੱਥੇ ਪੱਕਾ ਕੀਤਾ ਜਾ ਰਿਹਾ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੋਈ ਨਵਾਂ ਜਥੇਦਾਰ ਲਿਆਂਦਾ ਜਾ ਰਿਹਾ?
ਹੂੰ। ਜੀ।
ਇਹਦੇ ਚੋਂ ਮੋਟਾ-ਮੋਟੀ ਸਵਾਲ ਤੇ ਇਹ ਨਿਕਲਦਾ ਹੈ ਕਿ ਇਸ ਨੂੰ ਆਪਾਂ ਇਦਾਂ ਸਮਝ ਸਕਦੇ ਹਾਂ ਕਿ ਜਨਰਲ ਇਜਲਾਸ ਤੋਂ ਪਹਿਲਾਂ ਦਸਤਾਰਬੰਦੀ ਸਮਾਗਮ, ਮਤਲਬ ਇਹਦਾ ਸਾਫ਼ ਨਿਚੋੜ ਕੱਢਿਆ ਜਾ ਸਕਦਾ ਹੈ।
ਹੂੰ।
ਤੁਹਾਨੂੰ ਯਾਦ ਹੋਣਾ ਹੈ ਬਈ ਹਰਨਾਮ ਸਿੰਘ ਧੂਮਾ ਜਾਂ ਹੋਰ ਬੜੀਆਂ ਜਥੇਬੰਦੀਆਂ, ਉਹਨਾਂ ਦੇ ਨਾਲ ਧਾਮੀ ਸਾਹਿਬ, ਗੜਗੱਜ ਸਾਹਿਬ, ਉਹ ਲਗਾਤਾਰ ਮੀਟਿੰਗਾਂ ਕਰਦੇ ਰਹੇ, ਪਰ ਇਹ ਜਿਹੜਾ ਆਪਸ ਦੇ ਵਿੱਚ ਇਹਨਾਂ ਦਾ ਸਹਿਮਤੀ ਵਾਲਾ ਧੁਰਾ ਸੀਗਾ ਨਾ ਜੀ, ਉਹ ਕਾਇਮ ਨਹੀਂ ਹੋ ਸਕਿਆ।
ਹੂੰ। ਜੀ ਜੀ।
ਚਾਹੇ ਉਹ ਘੱਲੂਘਾਰਾ ਦਿਹਾੜਾ ਹੋਵੇ ਤੇ ਚਾਹੇ ਉਹ ਬੰਦੀ ਛੋੜ ਦਿਹਾੜਾ ਹੋਵੇ, ਦੋਨਾਂ ਹੀ ਮੌਕਿਆਂ ਤੇ ਨਿਹੰਗ ਸਿੰਘ ਦਲਾਂ ਨੇ, ਖਾਸ ਤੌਰ ਤੇ ਜਿਹੜੇ ਉਹਨਾਂ ਦੇ ਮੁਖੀ ਆ, ਉਹਨਾਂ ਨੇ ਇਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਕਿ ਬਈ ਇਹ ਸਰਬ ਪ੍ਰਵਾਨਿਤ ਨਹੀਂ ਹੈਗੇ।
ਹੂੰ। ਜੀ।
ਹੁਣ ਇਸ ਸਿਚੁਏਸ਼ਨ 'ਚ ਜਦੋਂ ਗਾਂਹ ਵੀਹ ਸੌ ਸਤਾਈ ਇਲੈਕਸ਼ਨ ਨੇੜੇ ਆ ਰਿਹਾ, ਕਿਉਂਕਿ ਅਕਾਲੀ ਪੋਲਿਟਿਕਸ ਨਾਲ ਹੀ ਜੁੜਦਾ ਨਾ ਸਾਰਾ ਕੁਛ, ਤਾਂ ਮੈਨੂੰ ਲੱਗਦਾ ਕਿ ਕੁਛ ਨਾ ਕੁਛ ਚੇਂਜ ਦੀ ਆਹਟ ਹੈ।
ਹੂੰ ਹੂੰ। ਜੀ।
ਇੱਦਾਂ ਲੱਗ ਰਿਹਾ ਕਿ ਜੇ ਦਸਤਾਰਬੰਦੀ ਸਮਾਗਮ ਦੁਬਾਰਾ ਤੋਂ ਹੋ ਰਿਹਾ ਕਿ ਨਾਰਾਜ਼ ਜਥੇਬੰਦੀਆਂ ਨੂੰ ਮਨਾ ਲਿਆ ਜਾਵੇ ਕਿ ਤੁਸੀਂ ਇੱਧਰ ਸਹਿਮਤ ਹੋ ਜਾਓ ਕਿ ਇਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਦੇ ਜਥੇਦਾਰ ਤਾਂ ਲਾਇਆ ਜਾ ਸਕਦਾ ਹੈ ਨਾ, ਮੰਨਦੇ ਹੋ, ਤਾਂ ਇੱਧਰ ਕੋਈ ਐਸਾ ਜਥੇਦਾਰ ਸੁਝਾਇਆ ਜਾ ਸਕਦਾ ਹੈ, ਲਿਆਂਦਾ ਜਾ ਸਕਦਾ ਹੈ ਜਿਹੜਾ ਨਾਰਾਜ਼ ਜਥੇਬੰਦੀਆਂ ਨੂੰ ਵੀ ਪ੍ਰਵਾਨਿਤ ਹੋ ਜਾਵੇ।
ਹੂੰ। ਜੀ ਜੀ ਹਾਂਜੀ। ਜੀ।
ਤਾਂ ਇਹਦਾ ਲਬੋ ਲਬਾਬ ਜਾਂ ਇਹਦੀ ਸੰਭਾਵਨਾ ਤੇ ਇਹੋ ਜਾਪਦੀ ਆ, ਬਾਕੀ ਦੇਖੋ ਹੁਣ ਕੀ ਹੁੰਦਾ ਕਿ ਨਹੀਂ ਹੁੰਦਾ ਜੀ।
ਹੂੰ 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 ਜੀ। ਜੱਟ ਔਨ ਫਾਇਰ ਜੀ ਇੱਕ ਸਵਾਲ ਜ਼ਰੂਰ ਪੁੱਛ ਰਹੇ ਨੇ, ਕਹਿੰਦੇ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਤਾਂ ਨਹੀਂ ਲਗਾ ਰਹੇ ਕਹਿੰਦੇ ਜਥੇਦਾਰ ਸਾਹਿਬ।
ਮੇ ਬੀ ਬੜਾ ਵਾਜਬ ਸਵਾਲ ਆ, ਬੜਾ ਵੈਲਿਡ ਸਵਾਲ ਆ, ਇਹ ਬਹੁਤ ਬਹੁਤ ਹੀ ਦਮਦਾਰ ਸਵਾਲ ਆ।
ਹੂੰ। ਜੀ।
ਇਸ ਸਵਾਲ ਤੇ ਆਪਾਂ ਮਤਲਬ ਖਲੋ ਕੇ ਸੋਚ ਸਕਦੇ ਹਾਂ ਜੀ।
ਹਾਂ, ਸੋਚਣਾ ਚਾਹੀਦਾ ਇਸ ਤੇ।
ਬਿਲਕੁਲ ਇਹਨਾਂ ਦੀ ਗੱਲ ਦਰੁਸਤ ਹੈ, ਬੜਾ ਚੋਟੀ ਦਾ ਇਹਨਾਂ ਦਾ ਕਹਿ ਲਓ ਕਿ ਅੰਦਾਜ਼ਾ ਹੈ।
ਹੂੰ।
ਚਲੋ ਅੰਦਾਜ਼ਾ ਸੱਚਾ ਹੁੰਦਾ ਜਾਂ ਨਹੀਂ, ਇਹ ਤੇ ਸਮਾਂ ਤੈਅ ਕਰੇਗਾ। ਬਿਲਕੁਲ, ਤੇ ਦੇਖਣਯੋਗ ਹੋਏਗਾ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਫੈਸਲਾ ਹੁੰਦਾ ਹੈ।
ਜੀ।
ਪਰ ਜੋ ਇਹਨਾਂ ਨੇ ਸਵਾਲ ਜਾਂ ਆਪਣਾ ਜੋ ਪੱਖ ਰੱਖਿਆ ਜਾਂ ਜਿਹੜਾ ਜਿਹੜਾ ਨਾਂ ਇਹਨਾਂ ਨੇ ਯਕਦਮ ਕੱਢ ਕੇ ਮਾਰਿਆ, ਉਸ ਚੀਜ਼ ਨੂੰ, ਹਾਂਜੀ ਹਾਂਜੀ, ਉਸ ਚੀਜ਼ ਨੂੰ ਤੁਸੀਂ ਰੱਦ ਨਹੀਂ ਕਰ ਸਕਦੇ।
ਹੂੰ। ਹੂੰ। ਵਜ਼ਨਦਾਰ ਬਹੁਤ ਹੈ ਉਹ। ਜੀ। ਬਿਲਕੁਲ ਜੀ, ਬਿਲਕੁਲ।